ਹਿਰਦੈ ਚਰਨ, ਹਿਰਦੇ 'ਚ ਚਰਨ ਵਸਾਉਣੇ ਨੇ, ਪਰ ਉਹ ਚਰਨ ਪਤਾ ਕਿਹੜੇ ਨੇ? ਹਿਰਦੈ ਚਰਨ ਸ਼ਬਦ ਸਤਿਗੁਰ ਕੋ। ਉਹ ਚਰਨ ਨੇ ਗੁਰੂ ਦਾ ਸ਼ਬਦ। ਨਾਨਕ ਬਾਂਧਿਓ ਪਾਲ। ਕਹਿੰਦੇ ਇਸ ਗੱਲ ਨੂੰ ਹੇ ਭਲਿਆ ਆਪਣੇ ਪੱਲੇ ਬੰਨ੍ਹ ਲੈ ਕਿ ਗੁਰੂ ਦਾ ਚਰਨ ਗੁਰੂ ਦਾ ਸ਼ਬਦ ਹੁੰਦਾ ਹੈ। ਕਹਿੰਦੇ ਚਰਨ ਨਾ ਛੱਡੋ। ਮਾਲਕ ਜੀ, ਮੈਂ ਤੇਰੇ ਚਰਨਾਂ ਨੂੰ, ਮੈਂ ਤੇਰੇ ਵਿਚਾਰਧਾਰਾ ਨੂੰ ਨਹੀਂ ਛੱਡਾਂਗਾ, ਤੇਰੇ ਸ਼ਬਦ ਨੂੰ ਮੈਂ ਨਹੀਂ ਛੱਡਦਾ, ਤੇਰੀ ਗੁਰਬਾਣੀ ਦੇ ਮੁਤਾਬਕ ਮੈਂ ਆਪਣੇ ਜੀਵਨ ਨੂੰ ਜੀਆਂਗਾ, ਭਾਵੇਂ ਮੈਨੂੰ ਆਪਣਾ ਸਰੀਰ ਹੀ ਕਿਉਂ ਨਾ ਵਾਰਨਾ ਪੈ ਜਾਵੇ ਇਹਦੇ ਬਦਲੇ। ਭਾਈ ਤਾਰੂ ਸਿੰਘ ਜੀ ਨੇ ਕੀਤਾ ਨਾ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਸੱਚ ਦੇ ਰਾਹ ਦੇ ਉੱਤੇ ਚੱਲਦਿਆਂ ਹੋਇਆਂ ਭਾਵੇਂ ਉਹਨਾਂ ਨੂੰ ਸ਼ਹਾਦਤ ਦੇਣੀ ਪਈ ਹੈ, ਉਹਨਾਂ ਨੇ ਦਿੱਤੀ ਹੈ, ਤੇ ਉਹ ਸਿਲਸਿਲਾ ਜਿਹੜਾ ਹੈ ਉਹ ਅੱਜ ਤੱਕ ਚੱਲਦਾ ਪਿਆ, ਅੱਜ ਤੱਕ ਚੱਲਦਾ ਪਿਆ। ਆ ਪਿਛਲੇ ਦਿਨੀ ਕੋਟਕਪੂਰੇ ਦੇ ਵਿੱਚ ਦੋ ਸਿੰਘਾਂ ਦੀ ਸ਼ਹਾਦਤ ਹੋਈ ਨਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਦੋਂ ਉਹ ਪਾਪੀਆਂ ਨੇ ਕੀਤੀ ਹੈ, ਤੇ ਅੱਜ ਤੱਕ ਉਹ ਸਿਲਸਿਲਾ ਚੱਲ ਰਿਹਾ। ਜਿਨ੍ਹਾਂ ਦਾ ਵਾਕਈ ਪਿਆਰ ਹੁੰਦਾ ਹੈ ਨਾ, ਉਹਨਾਂ ਨੂੰ ਗੁਰੂ ਦੇ ਬਾਰੇ ਦੇ ਵਿੱਚ ਕੁਝ ਪਤਾ ਹੁੰਦਾ। ਅੱਜ ਤੇ ਮੈਂ ਵੇਖਦਾ ਵਾਂ ਵੀ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਅੱਜ ਸਿੱਖ ਦੇ ਅੰਦਰ ਮਾੜਾ ਮੋਟਾ ਵੀ ਰੋਸ ਜਿਹੜਾ ਇਹਨਾਂ ਨੂੰ ਨਜ਼ਰ ਹੀ ਨਹੀਂ ਆਉਂਦਾ ਵੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਆਹ ਕੁਝ ਹੋ ਗਿਆ ਤੇ ਕਿਤੇ ਸਾਨੂੰ ਪਤਾ ਵੀ ਨਹੀਂ ਉਸ ਚੀਜ਼ ਦੇ ਬਾਰੇ। ਕਈ ਵਾਰੀ ਐਸਾ ਵੀ ਵਾਪਰ ਜਾਂਦਾ, ਬਹੁਤਿਆਂ ਨੂੰ ਸ਼ਾਇਦ ਪਤਾ ਹੀ ਨਹੀਂ ਹੋਣਾ ਵੀ ਪੰਜਾਬ ਦੇ ਵਿੱਚ ਇਸ ਟਾਈਮ ਦੇ ਵਿੱਚ ਕੀ ਹੋ ਰਿਹਾ। ਜਿਹੜੇ ਚਲੋ ਇੰਟਰਨੈਟ ਦਾ ਯੂਜ਼ ਕਰਦੇ ਨੇ ਉਹਨਾਂ ਨੂੰ WhatsApp ਦੇ ਉੱਤੇ ਪਤਾ ਲੱਗ ਜਾਂਦਾ। ਬਾਕੀ ਜੀ ਇਹ ਤਾਂ ਤੁਸੀਂ ਰੱਖਿਓ ਨਾ ਵੀ ਆ ਜਿਹੜੇ ਸਰਕਾਰੀ ਚੈਨਲ ਚੱਲਦੇ ਨੇ ਨਿਊਜ਼ ਵਾਲੇ, ਇਹਨਾਂ ਨੇ ਤੇ ਕੁਝ ਵਿਖਾਉਣਾ ਨਹੀਂ, ਇਹ ਸਿੱਖਾਂ ਦੀ ਖਬਰਾਂ ਵੈਸੇ ਨਹੀਂ ਵਿਖਾਉਂਦੇ, ਇਹਨਾਂ ਨੂੰ ਐਲਰਜੀ ਹੈ ਸਿੱਖਾਂ ਤੋਂ, ਇਹਨਾਂ ਨੇ ਸਿੱਖਾਂ ਦੀ ਖਬਰ ਨਹੀਂ ਵਿਖਾਣੀ। ਇਸ ਕਰਕੇ ਘੱਟੋ ਘੱਟ ਆਪਣੀ ਕੌਮ ਬਾਰੇ ਇੰਨਾ ਕੁ ਤੇ ਪਤਾ ਹੋਣਾ ਚਾਹੀਦਾ ਵੀ ਸਾਡੀ ਕੌਮ ਦੇ ਵਿੱਚ ਵਾਪਰਦਾ ਕੀ ਪਿਆ। ਇੱਕ ਆਖਰੀ ਬੇਨਤੀ ਕਰਾਂਗਾ, ਆਪਣੇ ਦੁਸ਼ਮਣਾਂ ਦੀ ਪਛਾਣ ਕਰ ਲਓ। ਜਿਹੜੇ ਦੁਸ਼ਮਣ ਨੇ ਨਾ, ਉਹਨਾਂ ਦੀ ਪਛਾਣ ਸਾਡੀ ਕੌਮ ਦੀ ਇਹ ਤਰਾਸਦੀ ਹੈ ਕਿ ਸਾਡੇ ਲੋਕਾਂ ਨੇ ਆਪਣੇ ਦੁਸ਼ਮਣਾਂ ਦੀ ਪਛਾਣ ਹੀ ਕਦੀ ਨਹੀਂ ਕੀਤੀ। ਜਿਹੜੇ ਦੁਸ਼ਮਣ ਸੀਗੇ ਉਹਨਾਂ ਨੂੰ ਸਿੰਘ ਸਾਹਿਬ ਸਿੰਘ ਸਾਹਿਬ ਕਹਿ ਕੇ ਉਹਨਾਂ ਦੇ ਗਲਾਂ ਦੇ ਵਿੱਚ ਸਾਡੇ ਲੋਕਾਂ ਨੇ ਸਰੋਪੇ ਜ਼ਰੂਰ ਪਵਾਏ ਨੇ, ਪਰ ਉਹਨਾਂ ਦੀ ਪਛਾਣ ਨਹੀਂ ਜੇ ਕੀਤੀ। ਆ ਜਿਹੜੇ ਜਥੇਦਾਰ ਬਣੇ ਫਿਰਦੇ ਨੇ ਆਪਣੇ ਆਪ ਨੂੰ, ਆ ਪੰਜੇ ਤਖਤਾਂ ਦੇ ਜਥੇਦਾਰ ਗੁਲਾਮ ਨੇ, ਉਹ ਗੁਲਾਮ ਨੇ, ਥੱਲੇ ਲੱਗੇ ਹੋਏ ਨੇ ਕਿਹਦੇ? ਸਰਕਾਰਾਂ ਦੇ। ਜਿਵੇਂ ਸਰਕਾਰ ਉੱਤੋਂ ਦੀ ਆਰਡਰ ਕਰਦੀ ਹੈ ਉਹ ਕੰਮ ਇਹ ਜਥੇਦਾਰ ਲੋਕ ਕਰਦੇ ਨੇ। ਇਹਨਾਂ ਦਾ ਆਪਣਾ ਥੋੜੀ ਨਾ ਕੁਝ ਹੈਗਾ। ਇਹ ਤੇ ਕਠਪੁਤਲੀਆਂ ਨੇ, ਕਠਪੁਤਲੀਆਂ। ਜਿਵੇਂ ਕਠਪੁਤਲੀਆਂ ਵੇਖੀਆਂ ਹੋਣੇ ਤੁਸੀਂ ਵੀ ਉਹ ਨਚਾਇਆ ਜਾਂਦਾ ਕਠਪੁਤਲੀ ਨੂੰ, ਨੱਚ। ਇਹ ਜਥੇਦਾਰ ਵੀ ਉਦਾਂ ਹੀ ਨੱਚਦੇ ਨੇ, ਭਾਵੇਂ ਉਹ ਅਕਾਲ ਤਖਤ ਵਾਲਾ ਹੋਵੇ, ਭਾਵੇਂ ਉਹ ਕਿਤੇ ਵਾਲਾ ਵੀ ਹੋਵੇ, ਭਾਵੇਂ ਉਹ ਪਟਨਾ ਸਾਹਿਬ ਵਾਲਾ ਹੋਵੇ, ਇਹ ਤੇ ਕਠਪੁਤਲੀਆਂ ਨੇ, ਇਹਨਾਂ ਨੂੰ ਤਾਂ ਨਚਾਇਆ ਜਾਂਦਾ। ਜਿੱਦਾਂ ਸਰਕਾਰੀ ਲੋਕ ਇਹਨਾਂ ਨੂੰ ਨਚਾਉਂਦੇ ਨੇ, ਇਹ ਉਦਾਂ ਨੱਚਦੇ ਨੇ। ਜਿੱਦਾਂ ਦਾ ਹੁਕਮਨਾਮਾ ਲਾਗੂ ਕਰਨ ਵਾਸਤੇ ਕਹਿੰਦੇ ਨੇ, ਉਹੋ ਜਿਹਾ ਇਹ ਕਰ ਦਿੰਦੇ ਨੇ।
ਪਰ ਸਾਡੀ ਕੌਮ ਜਾਗਦੀ ਨਹੀਂ ਨਾ ਛੇਤੀ ਕਿਤੇ। ਆਹ ਤੇ ਹੁਣ ਸੌਦੇ ਜਿਹੜਾ ਵਾਪਰਿਆ ਕਿ ਉਹ ਸੌਦਾ ਸਾਧ ਨੂੰ ਜਦੋਂ ਮਾਫ ਕੀਤਾ ਗਿਆ, ਸਾਡੇ ਲੋਕਾਂ ਨੂੰ ਫਿਰ ਥੋੜ੍ਹੀ ਜਿਹੀ ਹੋਸ਼ ਆਈ ਵੀ ਹੈਂ ਇਹ ਕੰਮ ਹੋ ਗਿਆ। ਤੇ ਤੁਹਾਨੂੰ ਕੀ ਲੱਗਦਾ ਵੀ ਜਥੇਦਾਰ ਨੇ ਹੁਣ ਹੀ ਪੁੱਠਾ ਫੈਸਲਾ ਸੁਣਾਇਆ? ਇਸ ਤੋਂ ਪਹਿਲਾਂ ਵੀ ਬੇਅੰਤ ਫੈਸਲੇ ਉਹਨੇ ਪੁੱਠੇ ਸੁਣਾਏ ਸੀਗੇ। ਜਦੋਂ ਨਾਨਕਸ਼ਾਹੀ ਕੈਲੰਡਰ ਦਾ ਘਾਣ ਘਾਣ ਕੀਤਾ ਹੈ, ਉਹ ਵੀ ਤਾਂ ਫੈਸਲਾ ਗਲਤ ਸੀ ਨਾ। ਜਦੋਂ ਸ਼੍ਰੀ ਚੰਦ ਇਹਦੇ ਬਾਰੇ 'ਚ ਇਹ ਗੱਲ ਆਖੀ ਸੀ ਵੀ ਸਾਰੀ ਕੌਮ ਨੂੰ ਸ਼੍ਰੀ ਚੰਦ ਕੋਲੋਂ ਸਿੱਖਿਆ ਲੈਣੀ ਚਾਹੀਦੀ ਹੈ, ਕੀ ਇਹ ਬੜੀ ਚੰਗੀ ਗੱਲ ਸੀ? ਸ਼੍ਰੀ ਚੰਦ ਕੋਲੋਂ ਕੀ ਸਿੱਖਿਆ ਲੈਣੀ ਹੈ? ਅਸੀਂ ਗੁਰੂ ਗ੍ਰੰਥ ਸਾਹਿਬ ਕੋਲੋਂ ਸਿੱਖਿਆ ਲੈਣੀ ਕਿ ਸ਼੍ਰੀ ਚੰਦ ਕੋਲੋਂ ਲੈਣੀ ਹੈ? ਸ਼੍ਰੀ ਚੰਦ ਲੰਗੋਟ ਪਾਉਂਦਾ ਸੀ ਕਿ ਅਸੀਂ ਵੀ ਲੰਗੋਟ ਪਾ ਕੇ ਬਹਿ ਜਾਈਏ, ਕੱਪੜੇ ਲਾਹ ਦਈਏ, ਕੇਸ ਖੋਲ੍ਹ ਲਈਏ, ਪੱਗਾਂ ਲਾਹ ਦਈਏ, ਸਵਾਹ ਮਲ ਲਈਏ ਪਿੰਡੇ ਉੱਤੇ, ਇਹ ਸਿੱਖਿਆ ਲੈਣੀ ਸ਼੍ਰੀ ਚੰਦ ਕੋਲੋਂ? ਸਿੱਖਿਆ ਗੁਰੂ ਗੁਰੂ ਗ੍ਰੰਥ ਸਾਹਿਬ ਕੋਲੋਂ ਲੈਣੀ ਸੀ। ਪਰ ਇਦਾਂ ਦੀਆਂ ਵਿਚਾਰਧਾਰਾ, ਕਦੀ ਵਡਭਾਗ ਸਿੰਘ ਦਾ ਜਨਮ ਦਿਨ ਮਨਾਉਣ ਦੀ ਜਥੇਦਾਰ ਗੱਲ ਕਰਦਾ ਹੈ, ਕਦੀ ਕੋਈ ਗੱਲ ਕਰਦਾ, ਕਦੀ ਕੋਈ ਗੱਲ ਕਰਦਾ, ਬੇਸਿਰ ਪੈਰ ਦੀਆਂ ਗੱਲਾਂ ਇਹਨਾਂ ਲੋਕਾਂ ਦੀਆਂ। ਇਹਨਾਂ ਦੇ ਪਿੱਛੇ ਮੈਂ ਦੋਵੇਂ ਹੱਥ ਜੋੜ ਕੇ ਬੇਨਤੀ ਕਰਾਂਗਾ, ਇਹਨਾਂ ਨੂੰ ਦੁਬਾਰਾ ਹੁਣ ਸਿਰ ਦੇ ਉੱਤੇ ਨਾ ਚੁੱਕ ਲਿਓ। ਬੇਸ਼ੱਕ ਹੁਣ ਸਰਕਾਰਾਂ ਦੇ ਦਬਾਅ ਹੇਠ ਆ ਕੇ ਉਹਨੇ ਫਿਰ ਸੌਦੇ ਸਾਧ ਨੂੰ ਜਿਹੜੀ ਮਾਫੀ ਦਿੱਤੀ ਸੀ ਉਹ ਵਾਪਸ ਲੈ ਲਈ। ਕਿਉਂ ਲੈ ਲਈ? ਕਿਉਂਕਿ ਸਿੱਖਾਂ ਦਾ ਰੋਸ ਸੀ ਨਾ ਹੁਣ, ਤੇ ਉਹਨਾਂ ਨੂੰ ਡਰ ਲੱਗਾ ਇਸ ਗੱਲ ਤੋਂ ਕਿ ਕਿਤੇ ਕੋਈ ਭਾਣਾ ਨਾ ਉਹੋ ਜਿਹਾ ਵਾਪਰ ਜਾਵੇ। ਉਹਨੇ ਕਿਹਾ ਚਲੋ ਵਾਪਸ ਲੈ ਲੈਂਦੇ ਆ। ਪਰ ਹੁਣ ਫੇਰ ਸਿੰਘ ਸਾਹਿਬ ਕਹਿ ਕੇ ਫੇਰ ਕਿਤੇ ਗਲਾਂ 'ਚ ਸਰੋਪੇ ਨਾ ਪਾਉਣ ਲੱਗ ਜਾਇਓ। ਇਹ ਗੱਦਾਰ ਨੇ ਕੌਮ ਦੇ, ਇਹਨਾਂ ਗੱਦਾਰਾਂ ਨੂੰ ਪਛਾਣਨ ਦੀ ਲੋੜ ਹੈ ਅੱਜ ਦੇ ਟਾਈਮ 'ਚ। ਇਹ ਗੱਦਾਰ ਨੇ, ਤੇ ਜੇ ਅੱਜ ਵੀ ਸਾਡੇ ਲੋਕਾਂ ਨੇ ਇਹਨਾਂ ਨੂੰ ਨਹੀਂ ਨਾ ਪਛਾਣਿਆ ਤੇ ਬਹੁਤ ਦੇਰ ਹੋ ਜਾਏਗੀ, ਫਿਰ ਬਹੁਤ ਦੇਰ ਹੋ ਜਾਏਗੀ। ਪਛਾਣੀਏ ਅਸਲੀਅਤ ਨੂੰ, ਗੁਰਮਤ ਨੂੰ ਸਮਝੀਏ, ਜਿਹੜੇ ਗੱਦਾਰ ਲੋਕ ਨੇ ਉਹਨਾਂ ਨੂੰ ਪਛਾਣ ਲਈਏ ਤੇ ਉਹਨਾਂ ਨੂੰ ਸਤਕਾਰ ਵਾਲੀ ਨਿਗਾਹ ਤੋਂ ਵੇਖਣਾ ਹੀ ਬੰਦ ਕਰ ਦਈਏ, ਕਿਉਂਕਿ ਉਹਨਾਂ ਨੇ ਸਾਨੂੰ ਕੁਝ ਨਹੀਂ ਦੇਣਾ। ਜੇ ਅਸੀਂ ਆਪਣਾ ਆਗੂ ਕਿਸੇ ਨੂੰ ਬਣਾਉਣਾ ਹੈ ਨਾ, ਤੇ ਸਾਡਾ ਆਗੂ ਇੱਕੋ ਹੈ, ਉਹ ਹੈ ਧੰਨ ਗੁਰੂ ਗ੍ਰੰਥ ਸਾਹਿਬ ਜੀ। ਆਪਣੇ ਗੁਰੂ ਨੂੰ ਆਗੂ ਬਣਾ ਲੋਗੇ, ਜ਼ਿੰਦਗੀ 'ਚ ਕਦੀ ਧੋਖਾ ਨਹੀਂ ਖਾਓਗੇ। ਤੇ ਜਿਨ੍ਹਾਂ ਨੇ ਬੰਦਿਆਂ ਨੂੰ ਆਗੂ ਬਣਾਇਆ ਨਾ, ਉਹਨਾਂ ਨੇ ਧੋਖਾ ਅੱਗੇ ਵੀ ਖਾਧਾ ਹੈ ਤੇ ਹੁਣ ਵੀ ਖਾਣਗੇ। ਜਿਨ੍ਹਾਂ ਨੇ ਗੁਰਬਖਸ਼ ਸਿੰਘ ਨੂੰ ਆਗੂ ਬਣਾਇਆ ਸੀ ਨਾ, ਉਹ ਐਡਾ ਬੇਸ਼ਰਮ ਬੰਦਾ ਦੋ ਵਾਰੀ ਧੋਖਾ ਦੇ ਗਿਆ। ਦਿੱਤਾ ਨਾ ਦੋ ਵਾਰੀ ਧੋਖਾ ਉਹਨੇ। ਬੰਦੇ ਨੂੰ ਆਗੂ ਬਣਾਇਆ ਸੀ, ਸਾਡੀ ਕੌਮ ਨਾਅਰੇ ਮਾਰਦੇ ਹੋਏ ਉਹਦੇ ਪਿੱਛੇ, ਗੁਰਬਖਸ਼ ਸਿੰਘ, ਭਾਈ ਗੁਰਬਖਸ਼ ਸਿੰਘ, ਭਾਈ ਗੁਰਬਖਸ਼ ਸਿੰਘ। ਕੀ ਕੀਤਾ ਉਹਨੇ? ਸਰਕਾਰੀ ਬੰਦਾ ਸੀਗਾ, ਵਿਕਿਆ ਹੋਇਆ ਸੀਗਾ, ਹਟ ਗਿਆ ਪਿੱਛੇ। ਸੋ ਸਰਕਾਰੀ ਬੰਦਿਆਂ ਦੇ ਪਿੱਛੇ ਲੱਗਣ ਦੀ ਲੋੜ ਨਹੀਂ। ਜਿਹੜਾ ਵੀ ਆਪਾਂ ਕੰਮ ਕਰਨਾ ਹੈ ਉਹ ਕੇਵਲ ਤੇ ਕੇਵਲ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲੋਂ ਪੁੱਛ ਕੇ ਕਰਨਾ ਹੈ। ਗੁਰੂ ਗ੍ਰੰਥ ਸਾਹਿਬ ਦੇ ਅਕੋਰਡਿੰਗ ਜਦੋਂ ਸਾਡਾ ਜੀਵਨ ਬਣ ਜਾਏਗਾ, ਉਦੋਂ ਜੀਵਨ ਸਵਰ ਜਾਵੇਗਾ।